ਪੰਜਾਬ ਸਰਕਾਰ ਦੇ ਵੱਲੋਂ ਭੀਖ ਮੰਗਣ ਵਾਲੇ ਬੱਚਿਆਂ ਨੂੰ ਕਿਡਨੈਪਰਾਂ ਤੋਂ ਮੁਕਤ ਕਰਾਉਣ ਅਤੇ ਭੀਖ ਮੰਗਣ ਦੀ ਪ੍ਰਵਿਰਤੀ ਨੂੰ ਢੱਲ ਪਾਉਣ ਦੇ ਲਈ ਜੀਵਨ ਜੋਤ ਪ੍ਰੋਜੈਕਟ ਨੂੰ ਕੀਤਾ ਗਿਆ ਹੈ ਜਿਸ ਦੇ ਰਹਿ ਸੜਕਾਂ ਤੇ ਭੀਖ ਮੰਗਦੇ ਬੱਚਿਆਂ ਦੇ ਡੀਐਨਏ ਟੈਸਟ ਕਰਵਾਏ ਜਾਣਗੇ ਜੇਕਰ ਇਹ ਡੀਐਨਏ ਜਿਨ੍ਹਾਂ ਕੋਲੋਂ ਬੱਚੇ ਰਹਿ ਰਹੇ ਹਨ ਉਹਨਾਂ ਦੇ ਨਾਲ ਮੈਚ ਹੋ ਜਾਂਦੇ ਹਨ ਤਾਂ ਬੱਚੇ ਮਾਪੇ ਨੂੰ ਵਾਪਸ ਕਰ ਦਿੱਤੇ ਜਾਣਗੇ ਪਰ ਨਾਲ ਹੀ ਮਾਪੇ ਨੂੰ ਵਾਜਿਹੀ ਤਿਆਵੇਗੀ ਕਿ ਅੱਗੇ ਤੋਂ ਇਹ ਬੱਚੇ ਸੜਦੇ ਭੀਗਮੁੰਦੇ ਨਜ਼ਰ ਆਏ ਤਾਂ ਉਹਨਾਂ ਇਕਲਾਵਾਮ ਦਰਚ ਕੀਤਾ ਜਾਵੇਗਾ ਜੇਕਰ ਡੀਐਨਏ ਨਹੀਂ ਮਿਲਦਾ ਤਾਂ ਬੱਚਿਆਂ ਨੂੰ ਚਾਈਲਡ ਹੋਮ ਵਿਖੇ ਭੇਜਤਾ ਜਾਏਗਾ ਜਿੱਥੇ ਓਏ ਜਦੋਂ ਤੱਕ ਉਹਨਾਂ ਦੇ ਅਸਲੀ ਮਾਪੇ ਨਹੀਂ ਮਿਲਦੇ ਸਰਕਾਰ ਇਹਨਾਂ ਬੱਚਿਆਂ ਦੀ ਪਰਵਿਸ਼ ਕਰੇਗੀ ਅੱਜ ਪ੍ਰੋਜੈਕਟ ਜੀਵਨ ਜੋਤ ਦੇ ਅੰਦਰ ਆਪਾਂ ਬਦਾਸਪੁਰ ਸਿਟੀ ਤੇ ਦਿਨਾਲਗਰ ਵਿੱਚ ਰੇਡ ਕੀਤੀ ਸੀ ਉੱਥੋਂ ਆਪਾਂ ਭੀਗਮਗਦੇ ਜਿਹੜੇ ਬੱਚੇ ਆ ਉਹ ਦੋ ਕੁੜੀਆਂ ਤਿੰਨ ਮੁੰਡੇ ਫੜੇ ਆ ਨਾਲੇ ਪਲੱਸ ਆਪਾਂ ਬੇਲਕੁਰੀ ਵਿੱਚ ਦੇ ਦੋ ਬੱਚੇ ਫੜੇ ਸੀ ਜਿਹੜੇ ਬੇਲਕੁਰੀ ਵਾਲੇ ਬੱਚੇ ਸੀ ਉਹਨਾਂ ਨੂੰ ਆਪਾਂ ਪੁੱਛਿਆ ਕਿ ਤੁਸੀਂ ਕਿੱਥੇ ਰਹਿੰਦੇ ਹੋ ਉਹਨਾਂ ਨੇ ਦੱਸਿਆ ਕਿ ਆਪਾਂ ਆਪਣੇ ਨਾਲ ਠੇਕੇਦਾਰ ਨਾਲ ਰਹਿੰਦੇ ਆ ਆਪਾਂ ਟੋਟਲ 8 ਜਾਣੇ ਆ ਤੇ ਇਹ 8 ਜਾਣੇ ਠੇਕੇਦਾਰ ਨਾਲ ਹੀ ਰਹਿ ਰਹੇ ਆ ਉਹਨਾਂ ਨੇ ਠੇਕੇਦਾਰ ਨੂੰ ਆਪਾਂ ਬੁਲਾ ਲਿਆ ਤੇ ਠੇਕੇਦਾਰ ਵੀ ਆ ਗਏ ਨੇ ਬੱਚੇ ਵੀ ਸਾਡੇ ਕੋਲ ਨੇ ਆਪਾਂ ਇਹਨਾਂ ਸਾਰਿਆਂ ਨੂੰ ਸਿੱਧਵ ਸਿੱਕੇ ਪ੍ਰੋਡਿਊਸ ਕਰਨ ਲੱਗੇ ਆ ਤਾਂ ਡੀਸੀ ਸਾਹਿਬ ਦੇ ਦਿਸ਼ਨ ਦੇ ਅਨੁਸਾਰ ਜੀ ਸਾਹਮਣੇ ਐਸ ਐਚਓ ਸਿਟੀ ਉਹਨਾਂ ਨੂੰ ਕਿਹਾ ਦਿੱਤਾ ਕਿ ਇਹਨਾਂ ਨੂੰ ਬੁਲਾਇਆ ਜਾਏ ਤਾਂ ਉਹਨਾਂ ਨੇ ਡੀ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਦੇ ਆਫੀਰ ਕੰਡੈਕਟ ਕਰੋ ਤਾਂ ਸਰ ਇਹਨਾਂ ਨੂੰ ਅਗਿਉਂ ਸਿਡਬਲ ਸੀ ਜਿਸ ਤਰ੍ਹਾਂ ਹੁਕਮ ਦੇਗੀ ਉਹਨਾਂ ਨੂੰ ਦੱ ਕਿਤਾ ਜਾਏ ਅੱਲਸਾਰੀ ਸਾਢੇ 11 ਵਜੇ ਡੀ ਸਾਹਿਬ ਨਾਲ ਮੀਟਿੰਗਾਂ ਟੀਮਾਂ ਬਣਾਈਆਂ ਜਾਣਗੀਆਂ ਤੇ ਕੰਟੀਨਿਊ ਇਹਨਾਂ ਦਾ ਕੰਮ ਹੋਏਗਾ ਲਗਾਤਾਰ ਰੇਡ ਚਲਣਗੀਆਂ ਸਰ ਕੱਲ ਟੀਮਾਂ ਬਣਾਣਗੇ ਟੀਮਾਂ ਲਗਾਤਾਰ ਰੇਡ ਕਰਨਗੀਆਂ ਸੱਚਾ ਸਿੰਘ ਮਲਤਾਨੀ ਚੇਅਰਪਸਨ ਡਿਸਟ੍ਰਿਕਟ ਚਾਈਲਡ ਵਰਕਰ ਕਮੇਟੀ ਕੋਲੋਂ ਇਹ ਸਰਕਾਰ ਦੇਖ ਨੂੰ ਪਹਿਲਾਂ ਨਹੀਂ ਬਣੀ ਜਿਹੜੇ ਦਲ ਦੇ ਬੰਦੇ ਕਿਉਂਕਿ ਸਾਡੇ ਡਿਸਟ੍ਰਿਕਟ ਚਾਰਜ ਪ੍ਰੋਟੈਕਸ਼ਨ ਜੋ ਜੋਸ਼ੀ ਹੋ ਰਹੇ ਇਹ ਸਾਰਾ ਗੁੰਡ ਜਿਹੜਾ ਇਹ ਹਰ ਮਹੀਨੇ ਰੇਡ ਕਰਦਾ ਜਿਹੜਿਆ ਬੈਂਕਿੰਗ ਵਾਲੇ ਕੇਸ ਜਿਹੜੇ ਮੰਗਦੇ ਨੇ ਇਹਨਾਂ ਤੇ ਰੇਡ ਕਰਦੇ ਤੇ ਜਿਹੜੇ ਚਾਈਲਡ ਲੇਬਰ ਕਰਾਉਣ ਵਾਲੇ ਇਹਨੂੰ ਵੀ ਕਰ ਦਿੰਦੇ ਆ ਔਰ ਰੇਡ ਕਰਕੇ ਉਹਨਾਂ ਬੱਚਿਆਂ ਨੂੰ ਖੜੇ ਕਰ ਦਿੰਦਾ ਤੇ ਲੈ ਜਾਂਦਾ ਜਨਤਿਦਾਰ ਬੱਚੇ ਜਿਹੜੇ ਨੇ ਉਹਨਾਂ ਦੇ ਨਾਲ ਕੋਈ ਸ਼ਕਤੀ ਨਹੀਂ ਕੀਤੀ ਜਾਂਦੀ ਉਹਨਾਂ ਨਾਲ ਪਿਆਰ ਦੇ ਨਾਲ ਜਿਹੜਾ ਵਰਤਾਵਾਰ ਕੀਤਾ ਜਾਂਦਾ ਸਰ ਜੋ ਜੋ ਉਹਨਾਂ ਸਬਦਾ ਦੀ ਲੋੜ ਹ ਉਸ ਹੱਬ ਨਾਲ ਉਹ ਵੀ ਕੀਤੀ ਜਾਂਦੀ ਉਹਨਾਂ ਨੂੰ ਪਰ ਜਿਹੜੇ ਉਹ ਬੰਦੇ ਲੇਬਰ ਕਰਵਾਉਂਦੇ ਨੇ ਜਾਂ ਬੱਚਿਆਂ ਕੋਲ ਧੀ ਬਣਵਾਉਂਦੇ ਨੇ ਉਹਨਾਂ ਤੇ ਸਰਕਾਰ ਨੇ ਮਨ ਬਣਾ ਲਿਆ ਕਿ ਆਪਾਂ ਇਹਨਾਂ ਨੂੰ ਰੋਲ ਪਾ ਕੋ ਸ਼ਾਰਪ ਗਵੰਦ ਸਿੰਘ ਬਾਦਲ ਦੀ ਸਰਕਾਰ ਨੇ ਇਸ ਲਈ ਇੱਕ ਨਵਾਂ ਕੀਤਾ ਹੈ ਕਿ ਇਹ ਵੱਧ ਹੈ ਜਿਆਦਾ ਪ੍ਰਾਪਤ ਇਸ ਵਾਰ ਮਰਾਤ ਕਿਸਰਾ ਰੁਕਿਆ ਕਰ ਸਕਦਾ ਕੋਈ ਲੋਕੀ ਜਿਹੜੇ ਬੱਚੇ ਜਿਹੜੇ ਮੰਗਵਾਉਂਦੇ ਨੇ ਜਿੰਨਾ ਕੋ ਉਹ ਬੱਚਿਆਂ ਨੂੰ ਜਾਂ ਉਹਨਾਂ ਕੋ ਕੋਈ ਲੇਬਰ ਚਾਈਲਡ ਲੇਬਰ ਕਰਾਉਂਦੇ ਨੇ ਉਹਨਾਂ ਬਾਰੇ ਜਿਹੜੇ ਉਹ ਗੈਂਗ ਬਣੇ ਨੇ ਲਈਏ ਜਿਹੜੇ ਬਣੇ ਨੇ ਗੈਂਗ ਉਹਨਾਂ ਕੋਲੋਂ ਕੰਮ ਕਰਾਉਂਦੇ ਕਈ ਬੱਚੇ ਮੰਗਦੇ ਨੇ ਨਾਲ ਉਹ ਕਹਿੰਦੇ ਸਾਡੇ ਬੱਚੇ ਅੱਜ ਮਗਰ ਆ ਜਾਂਦੇ ਜਿਹੜੇ ਹੁਣ ਸਾਡੇ ਸਮਾਜ ਦੇ ਵਿੱਚ ਹਰ ਸਾਲ ਕਿੰਨੇ ਬੱਚੇ ਗਵਾਜ ਜਾਂਦੇ ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ ਉਹ ਬੱਚੇ ਕਿੱਥੇ ਜਾਂਦੇ ਨੇ ਸਰਕਾਰ ਦੇ ਵੀ ਲੱਭਣਾ ਚਾਹਂਦੀ ਹੈ ਇਸ ਕਰਕੇ ਸਰਕਾਰ ਨੇ ਇੱਕ ਫੈਸਲਾ ਕੀਤਾ ਹੈ ਕਿ ਜਿਹੜੇ ਵੀ ਬੱਚੇ ਇਹੋ ਜਿਹੇ ਲਾਭ ਦੇ ਨੇ ਉਹਨਾਂ ਦਾ ਡੀਐਨਏ ਟੈਸਟ ਵੀ ਕਰਾਇਆ ਜਾਵੇ। ਕੀ ਉਹ ਬੱਚੇ ਉਹਨਾਂ ਦੇ ਹੈਗੇ ਕਿ ਨਹੀਂ ਹੈਗੇ? ਜੇ ਇਹਦੇ ਬੱਚੇ ਉਹਨਾਂ ਦੇ ਨੇ ਤੇ ਫਿਰ ਸਰਕਾਰ ਉਹਨਾਂ ਨੂੰ ਥੋੜੀ ਵਾਰਨ ਦੇ ਕੇ ਛੱਡ ਵੀ ਸਕਦੀ ਹੈ ਇੱਕ ਵਾਰੀ ਪਰ ਜੇ ਦੁਬਾਰਾ ਉਹ ਖੜੇ ਗਏ ਤੇ ਫਿਰ ਉਹਨਾਂ ਤੇ ਫਾਇਰ ਕੀਤੀ ਜਾਏਗੀ। ਪਰ ਜਿਹੜੇ ਬੱਚਿਆਂ ਦੇ ਡੀਐਨਏ ਟੈਸਟ ਨਾ ਹੋਵੇ ਉਹਨਾਂ ਦੇ ਸਰਕਾਰ ਫਿਰ ਖਲਾਫ ਕਰ ਦੇਗੀ ਕਿ ਤੁਸੀਂ ਜਿਹੜੇ ਬੱਚੇ ਕਿਸੇ ਤੇ ਲੈ ਕੇ ਦੇ ਰਹੇ ਹੋ। ਤਾਂ ਉਹਨਾਂ ਦੇ ਖਲਾਫ ਸਜ਼ਾ ਵੀ ਹੋਏਗੀ। ਇਹ ਬੱਚੇ ਜਿਹੜੇ ਨੂੰ ਫਿਰ ਜਿਹੜੇ ਇਹਨਾਂ ਨੂੰ ਜਿਹੜਾ ਫੜ ਕੇ ਉਹ ਸਾਡੇ ਕੋਲ ਲੈ ਕੇ ਆਣਾ ਇਹਨਾਂ ਨੇ ਫਿਰ ਉਹ ਜਿਹਨਾਂ ਡੀਐਨਏ ਟੈਸਟ ਦੀ ਜਿਹਨਾਂ ਚ ਰਿਪੋਰਟ ਨਹੀਂ ਹੁੰਦੀ ਹਾਂਜੀ ਉਹਦੇ ਤੇ ਉਹ ਬੱਚੇ ਜਿਹੜੇ ਸਾਡੇ ਜਿਹੜੇ ਹੋਮ ਬਣੇ ਨੇ ਸਰਕਾਰੀ ਉਹਨਾਂ ਚ ਰਹਿਣ ਜਿਹੜੀਆਂ ਲੜਕੀਆਂ ਦਾ ਵੱਖਰਾ ਤੇ ਬੱਚਿਆਂ ਦਾ ਬੁਆਏ ਦਾ ਵੱਖਰਾ ਹੁੰਦਾ ਉਹਦੇ ਰਹਿਣਗੇ ਪਰ ਜੇ ਡੀਐਨਏ ਦੀ ਰਿਪੋਰਟ ਆ ਗਈ ਤੇ ਉਹ ਮੇਲ ਨਹੀਂ ਖਾਂਦਾ ਇਹਨਾਂ ਦਾ ਕਿ ਉਹ ਬੱਚੇ ਉਹਨਾਂ ਦੇ ਨਹੀਂ ਆ ਗਏ ਫਿਰ ਉਹਨਾਂ ਦੇ ਜਿਹੜੇ ਮਾਪੇ ਨੇ ਉਹਨਾਂ ਦੇ ਖਿਲਾਫ ਜਿਹਨਾਂ ਨੇ ਜਾਲੀ ਬਣ ਕੇ ਕਰਦੇ ਵੀ ਸਾਡੇ ਬੱਚੇ ਤਾਂ ਉਹਨਾਂ ਦੇ ਖਰਾਬ ਜਿਹੜੀ ਹੋ। ਸਫਾਈ ਦਾ ਕੰਮ। ਜਿਹੜੇ ਬੱਚੇ ਨੇ ਫਿਰ ਉਹ ਬੱਚੇ ਸਰਕਾਰੀ ਤੌਰ ਤੇ ਜਿਹੜੇ ਨੇ ਉਹਨਾਂ ਨੂੰ ਚਰਨ ਹੋਂ ਵਿੱਚ ਰੱਖਿਆ ਜਾਏਗਾ ਤੇ ਉਹਨਾਂ ਦੀ ਸਾਂਭ ਸੰਭਾਲ ਹਰਤੀ ਜਿਹੜੀ ਸਰਕਾਰ ਦੀ ਹੈ। ਔਰ ਇਹ ਮਿਹਨਤ ਜਿਹੜੀ ਹੈ ਜਾਰੇ ਦੀ ਸਾਰੀ। ਔਰ ਇਹਨੂੰ ਪੂਰੀ ਮੇਜ਼ ਆ। ਤੇ ਜੇ ਸ਼ਕਤੀ ਨਾਲ ਸਾਰਾ ਕੀਤਾ ਜਾਏਗਾ ਉਹਦੇ ਨਾਲ ਇੱਥੇ ਜਿਹੜੇ ਬੱਚੇ ਮੰਦਨ ਵਾਲਾ ਉਹ ਕੰਮ ਹੀ ਖਤਮ ਹੋ ਜਾਏਗਾ। ਔਰ ਸਰਕਾਰ ਦੀ ਇਹ ਬਹੁਤ ਵੱਡੀ ਖਤਮ ਹੈ ਕਿ ਕੋਈ ਅੱਗੇ ਕਈ ਵਾਰੀ ਇਹ ਬੱਚੇ ਸਾਡੇ ਕੋਲ ਜੇ ਰਾਤੇ ਨੇ ਤੁਹਾਨੂੰ ਪਤਾ ਨਹੀਂ ਲੱਗਦਾ ਕੀ ਕੀਤਾ ਜਾਵੇਗਾ ਪਰ ਸਰਕਾਰ ਨੇ ਜਿਹੜਾ ਇਹ ਕਦਮ ਲਿਆ ਹੈ ਨਾ ਡੀਐਨਏ ਟੈਸਟ ਵਾਲਾ ਇਹ ਬਹੁਤ ਵਧੀਆ ਹੈ ਔਰ ਉਹਦੇ ਨਾਲ ਮਰਖਲ ਕਾਫੀ ਡਰ ਪਏਗਾ ਕਿਉਂਕਿ ਜਨਰਲ ਜਿਹੜੇ ਮੰਗਾਂਦੇ ਨੇ ਜੇ ਕੰਮ ਕਰਦੇ ਉਹਨਾਂ ਨੂੰ ਪਤਾ ਹੀ ਹੈ ਵੀ ਸਾਡੇ ਬੱਚੇ ਕਿ ਨਹੀਂ ਹੈ ਉਹ ਦਾਦੇ ਸਾਡਾ ਦਿਨੋਂ ਛੱਡ ਕੇ ਦੌੜ ਜਾਣਗੇ ਤੇ ਦਾ ਫਿਰ ਇਸ ਪੇਟ ਚ ਆ ਕੇ ਤਾਂ ਉਹਨਾਂ ਦੇ ਬੱਚੇ ਬਸ ਕੀਤੇ